ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਤੁਸੀਂ ਅਕਸਰ ਦੇਖਿਆ ਹੋਣਾ, ਜਦੋਂ ਵੀ ਅਸੀਂ ਕਿਸੇ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰਦੇ ਹਾਂ ਤਾਂ ਉਸਦੇ ਸਿਲੇਬਸ ਵਿੱਚ ਦੇਖਦੇ ਹਾਂ ਪਹਿਲਾ ਹੀ ਟੌਪਿਕ ਭਾਰਤੀ ਸੰਵਿਧਾਨ ਦਾ ਆਉਂਦਾ, ਕਨਸਟੀਟਿਊਸ਼ਨ ਆਫ ਇੰਡੀਆ ਜਾਂ ਪੋਲੀਟੀਕਲ ਇਸ਼ੂਜ਼ ਆਫ ਇੰਡੀਆ, ਠੀਕ ਹੈ। ਤੇ ਇਹ ਟੌਪਿਕ ਤੁਹਾਡੇ ਲਈ ਇੰਨਾ ਜ਼ਿਆਦਾ ਇੰਪੋਰਟੈਂਟ ਹੈ, ਇਸ ਕਰਕੇ ਅਸੀਂ ਡਿਟੇਲ ਦੇ ਵਿੱਚ ਇਸ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲਾਂ ਮੈਂ ਤੁਹਾਨੂੰ ਕਰਵਾਵਾਂਗੀ ਕਿ ਕਨਸਟੀਟਿਊਸ਼ਨ ਬਣਨ ਦੇ ਪਿੱਛੇ ਕਾਰਨ ਕੀ ਆ, ਆਖਿਰ ਕਿੱਥੋਂ ਗੱਲ ਸ਼ੁਰੂ ਹੋਈ ਕਿ ਭਾਰਤੀ ਸੰਵਿਧਾਨ ਬਣੇਗਾ, ਤੇ ਫਿਰ ਭਾਰਤੀ ਸੰਵਿਧਾਨ ਦੇ ਲਈ ਕਿਹੜੀਆਂ ਬੈਠਕਾਂ ਹੋਈਆਂ, ਕਿਹਨੇ ਕਿਹਨੇ ਵਿੱਚ ਹਿੱਸਾ ਲਿਆ, ਸਾਰੀ ਦੀ ਸਾਰੀ ਹਿਸਟਰੀ ਆਪਾਂ ਭਾਰਤੀ ਸੰਵਿਧਾਨ ਨਾਲ ਰਿਲੇਟਡ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਅੱਜ ਦੀਆਂ ਤੁਹਾਡੀਆਂ ਪੋਲੀਟੀਕਲ ਦੀਆਂ, ਭਾਰਤੀ ਸੰਵਿਧਾਨ ਦੀਆਂ ਕਲਾਸਾਂ ਸਟਾਰਟ ਹੋ ਚੁੱਕੀਆਂ ਨੇ। ਅੱਜ ਅਸੀਂ ਕਲਾਸ ਵਨ ਲਗਾਵਾਂਗੇ ਤੇ ਕੱਲ ਅਸੀਂ ਕਲਾਸ ਟੂ ਦੇ ਵਿੱਚ ਭਾਗ ਵਨ ਡਿਸਕਸ ਕਰਾਂਗੇ, ਜਿਸ ਦੇ ਆਰਟੀਕਲ ਨੇ ਵਨ ਟੂ ਫੋਰ। ਇਸ ਤਰ੍ਹਾਂ ਆਪਾਂ ਸਾਰੇ ਹੀ ਭਾਗ ਇੱਕ ਇੱਕ ਦਿਨ ਕਰਕੇ ਕੰਪਲੀਟ ਕਰ ਲਵਾਂਗੇ। ਤੇ ਤੁਸੀਂ ਸਾਰੀ ਹੀ ਜਿਹੜੀ ਇਹ ਸੀਰੀਜ਼ ਮੈਂ ਸ਼ੁਰੂ ਕੀਤੀ ਆ, ਜੇਕਰ ਇਸ ਨੂੰ ਮੇਰੇ ਨਾਲ ਕਵਰ ਕਰ ਲੈਂਦੇ ਹੋ, ਜੇਕਰ ਤੁਹਾਨੂੰ ਡਿਟੇਲ ਦੇ ਵਿੱਚ ਪਤਾ ਹੋਵੇਗਾ ਤਾਂ ਤੁਸੀਂ ਆਸਾਨੀ ਦੇ ਨਾਲ ਐਮ ਸੀ ਕਿਊ ਆ ਜਿਹੜੇ ਐਗਜ਼ਾਮ ਦੇ ਵਿੱਚ ਅਟੈਂਪਟ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਐਮ ਸੀ ਕਿਊ ਵੀ ਮੈਂ ਤੁਹਾਨੂੰ ਕਰਵਾਵਾਂਗੀ, ਉਸ ਲੈਵਲ ਦੇ ਹੀ ਕਰਵਾਵਾਂਗੀ ਜੋ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਆ। ਜੇਕਰ ਤੁਸੀਂ ਕੋਈ ਨਾ ਕੋਈ ਹੁਣ ਤੱਕ ਐਗਜ਼ਾਮ ਦਿੱਤਾ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਭਾਰਤੀ ਸੰਵਿਧਾਨ ਦੇ ਵਿੱਚੋਂ ਪੰਜ ਤੋਂ ਛੇ ਨੰਬਰ ਦਾ ਪੇਪਰ ਆ ਜਿਹੜਾ ਆਉਂਦਾ ਵਾ। ਸੋ ਧਿਆਨ ਦੇ ਨਾਲ ਤੁਸੀਂ ਇਹਨੂੰ ਕਵਰ ਕਰਨਾ ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਸ਼ੁਰੂ ਕਰਨੀ ਆ ਤਾਂ। ਹਾਂਜੀ, ਸ਼ੁਰੂ ਕਰਦੇ ਹਾਂ ਅਸੀਂ ਅੱਜ ਦੀ ਇਸ ਵੀਡੀਓ ਨੂੰ।
ਆਪਾਂ ਸਭ ਤੋਂ ਪਹਿਲਾਂ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ ਕਿ ਕਿੱਥੋਂ ਸੰਵਿਧਾਨ ਆ ਜਿਹੜਾ ਸਾਡਾ ਸ਼ੁਰੂ ਹੋਇਆ ਸੀਗਾ ਜਾਂ ਕਿੱਥੋਂ ਸੰਵਿਧਾਨ ਦੀਆਂ ਗੱਲਾਂ ਸ਼ੁਰੂ ਹੋਈਆਂ ਸੀ, ਕਿਹਦੇ ਮਾਈਂਡ 'ਚ ਕਿਵੇਂ ਆਇਆ ਸੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਾਡੀ ਹਿਸਟਰੀ ਦੀ, ਪੁਆਇੰਟ ਟੂ ਪੁਆਇੰਟ ਗੱਲ ਕਰਦੇ ਹਾਂ। ਅਸਲ ਦੇ ਵਿੱਚ ਜਦ ਦੂਜਾ ਵਿਸ਼ਵ ਯੁੱਧ ਚੱਲ ਰਿਹਾ ਸੀ ਤਾਂ ਇੰਗਲੈਂਡ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸੀ। ਜਰਮਨੀ ਨੇ ਲੰਡਨ ਉੱਪਰ ਪੰਦਰਾਂ ਦਿਨ ਪੰਦਰਾਂ ਰਾਤ ਬਿਨਾਂ ਬੰਬ, ਆਪਾਂ ਕਹਿ ਸਕਦੇ ਹਾਂ ਪੰਦਰਾਂ ਦਿਨ ਪੰਦਰਾਂ ਰਾਤ ਬਿਨਾਂ ਰੁਕੇ ਬੰਬ ਸੁੱਟਿਆ ਸੀ। ਇੰਗਲੈਂਡ ਨੂੰ ਪੂਰੀ ਤਰ੍ਹਾਂ ਧੋ ਦਿੱਤਾ। ਇੰਗਲੈਂਡ ਦੀ ਦੁਨੀਆ ਯੁੱਧ ਤੋਂ ਪੂਰੀ ਦੁਖੀ ਸੀ। ਇੰਗਲੈਂਡ ਦੇ ਜਿਹੜੇ ਲੋਕ ਸੀ ਇੰਨੇ ਜ਼ਿਆਦਾ ਦੁਖੀ ਸੀ, ਤਾਂ ਉੱਥੇ ਦੇ ਜਿਹੜੇ ਪ੍ਰਧਾਨ ਮੰਤਰੀ ਵਿਨਸਟਨ ਚਰਚਿਲ ਸੀ, ਠੀਕ ਹੈ, ਤੇ ਇੱਕ ਲੇਬਰ ਪਾਰਟੀ ਸੀ ਜਿਸ ਦੇ ਨੇਤਾ ਸੀ ਕਲੀਮੇਟ ਐਟਲੀ। ਪਰ ਕਲੀਮੈਂਟ ਐਟਲੀ ਨੇ ਕਿਹਾ ਸੀ ਕਿ ਜੇਕਰ ਸਾਡੀ ਸਰਕਾਰ ਆਵੇਗੀ ਤਾਂ ਅਸੀਂ ਭਾਰਤ ਨੂੰ ਸੁਤੰਤਰ ਕਰ ਦੇਵਾਂਗੇ ਅਤੇ ਭਾਰਤੀਆਂ ਨੇ ਉਹਨਾਂ ਦਾ ਸਾਥ ਦਿੱਤਾ। ਤਾਂ ਜਿਵੇਂ ਹੀ ਕਲੀਮੇਟ ਐਟਲੀ ਦੀ ਸਰਕਾਰ ਬਣੀ, ਉਹਨਾਂ ਨੇ ਭਾਰਤ ਨੂੰ ਸੁਤੰਤਰ ਕਰਨ ਲਈ ਉਹ ਮੰਨੇ ਤੇ ਉਹਨਾਂ ਨੇ ਆਪਣੇ ਤਿੰਨ ਕੈਬਨਿਟ ਮੰਤਰੀਆਂ ਨੂੰ ਭਾਰਤ ਭੇਜਿਆ। ਉੱਨੀ ਸੌ ਛਿਆਲੀ ਦੇ ਵਿੱਚ ਉਹ ਮੰਤਰੀ ਭਾਰਤ ਆਏ, ਜਿਸ ਨੂੰ ਅਸੀਂ ਕੈਬਨਿਟ ਮਿਸ਼ਨ ਕਹਿੰਦੇ ਹਾਂ।
ਹੁਣ ਇਹ ਕੈਬਨਿਟ ਮਿਸ਼ਨ ਦੇ ਤਿੰਨ ਮੈਂਬਰ ਸੀ, ਕ੍ਰਿਪਸ, ਅਲੈਗਜ਼ੈਂਡਰ ਅਤੇ ਲਾਰੈਂਸ। ਇਹਨਾਂ ਦਾ ਲੀਡਰ ਸੀ ਲਾਰੈਂਸ। ਇਹਨਾਂ ਨੇ ਭਾਰਤ ਨੂੰ ਤਿੰਨ ਕੰਮ ਦਿੱਤੇ ਸੀਗੇ। ਪਹਿਲਾ ਸੀਗਾ ਅੰਤਰਿਮ ਸਰਕਾਰ ਬਣਾਓ। ਇਹਨਾਂ ਨੇ ਭਾਰਤ ਨੂੰ ਕਿਹਾ ਕਿ ਤੁਸੀਂ ਪਹਿਲਾਂ ਅੰਤਰਿਮ ਸਰਕਾਰ ਬਣਾਓ ਅਤੇ ਅਗਲੇ ਪੰਜ ਸਾਲਾਂ ਤੱਕ ਸਿੱਖੋ ਕਿ ਸਰਕਾਰ ਨੂੰ ਚਲਾਉਣਾ ਕਿਵੇਂ ਆ। ਇਸ ਲਈ ਤਾਂ ਦੇਖੋ, ਆਜ਼ਾਦ ਅਸੀਂ ਉੱਨੀ ਸੌ ਸੰਤਾਲੀ ਦੇ ਵਿੱਚ ਹੋਏ ਸੀ, ਪਰ ਪ੍ਰਧਾਨ ਮੰਤਰੀ ਦੀਆਂ ਚੋਣਾਂ ਉੱਨੀ ਸੌ ਇਕਵੰਜਾ ਦੇ ਵਿੱਚ ਹੋਈਆਂ ਅਤੇ ਉੱਨੀ ਸੌ ਬਵੰਜਾ ਦੇ ਵਿੱਚ ਪ੍ਰਧਾਨ ਮੰਤਰੀ ਬਣ ਗਏ। ਫਿਰ ਇਹ ਕਿਹਾ ਕਿ ਤੁਸੀਂ ਆਪਣਾ ਸੰਵਿਧਾਨ ਬਣਾ ਲਓ, ਜਦ ਤੱਕ ਸੰਵਿਧਾਨ ਲਾਗੂ ਨਹੀਂ ਹੋ ਜਾਂਦਾ ਅਸੀਂ ਤੁਹਾਡੀ ਦੇਖ ਰੇਖ ਕਰਾਂਗੇ, ਠੀਕ ਹੈ, ਜਿਵੇਂ ਹੀ ਸੰਵਿਧਾਨ ਲਾਗੂ ਹੋ ਜਾਂਦਾ ਅਸੀਂ ਚਲੇ ਜਾਵਾਂਗੇ। ਫਿਰ ਕੈਬਨਿਟ ਮਿਸ਼ਨ ਦੇ ਆਧਾਰ ਤੇ ਸੰਵਿਧਾਨ ਬਣਨ ਦੀ ਪ੍ਰਕਿਰਿਆ ਚਾਲੂ ਹੋ ਗਈ। ਸੰਵਿਧਾਨ ਕੌਣ ਬਣਾਏਗਾ, ਇਸ ਦੇ ਲਈ ਇਨਡਾਇਰੈਕਟ ਇਲੈਕਸ਼ਨ ਆਪਾਂ ਕਹਿ ਸਕਦੇ ਹਾਂ, ਠੀਕ ਹੈ, ਇਨਡਾਇਰੈਕਟ ਇਲੈਕਸ਼ਨ ਕਰਾਈ ਗਈ। ਜਿਹੜੇ ਲੋਕ ਚੁਣੇ ਗਏ ਉਹਨਾਂ ਨੂੰ ਸੰਸਦ ਦੇ ਸੈਂਟਰਲ ਹਾਲ ਦੇ ਵਿੱਚ ਰੱਖਿਆ ਗਿਆ। ਅੱਜ ਵੀ ਜੇਕਰ ਭਾਰਤ ਵਿੱਚ ਕੋਈ ਵਿਦੇਸ਼ੀ ਮਹਿਮਾਨ ਆਉਂਦਾ, ਕੋਈ ਪਰੰਪਰਾ ਹੁੰਦੀ ਹੈ, ਤਾਂ ਉਸ ਨੂੰ ਸੈਂਟਰਲ ਹਾਲ ਵਿੱਚ ਹੀ ਬਿਠਾਇਆ ਜਾਂਦਾ। ਸੈਂਟਰਲ ਹਾਲ ਵਿੱਚ ਬੈਠ ਕੇ ਸੰਵਿਧਾਨ ਲਿਖਿਆ ਗਿਆ। ਉੱਨੀ ਸੌ ਛਿਆਲੀ ਵਿੱਚ ਦੇਖੋ, ਉੱਨੀ ਸੌ ਛਿਆਲੀ ਦੇ ਵਿੱਚ ਜਦੋਂ ਸੰਵਿਧਾਨ ਸਭਾ ਦਾ ਗਠਨ ਕੀਤਾ ਗਿਆ, ਉਸ ਸਮੇਂ ਤਿੰਨ ਸੌ ਉਨਾਨਵੇਂ ਮੈਂਬਰ ਸੀ, ਕਿਉਂਕਿ ਉਸ ਸਮੇਂ ਭਾਰਤ ਬਹੁਤ ਵੱਡਾ ਸੀ, ਨਾ ਬੰਗਲਾਦੇਸ਼ ਅਲੱਗ ਕੀਤਾ ਗਿਆ ਸੀ ਅਤੇ ਨਾ ਹੀ ਪਾਕਿਸਤਾਨ ਅਲੱਗ ਕੀਤਾ ਗਿਆ ਸੀ। ਪਰ ਇੱਕ ਸਾਲ ਬਾਅਦ ਹੀ ਭਾਰਤ ਦੀ ਵੰਡ ਹੋ ਗਈ। ਜੋ ਲੋਕ ਪਾਕਿਸਤਾਨ ਤੋਂ ਚੁਣੇ ਗਏ ਸੀ ਉਹ ਉਧਰ ਹੀ ਚਲੇ ਗਏ ਤੇ ਵੰਡ ਤੋਂ ਬਾਅਦ ਉੱਨੀ ਸੌ ਸੰਤਾਲੀ ਦੇ ਵਿੱਚ ਦੋ ਸੌ ਉਨਾਨਵੇਂ ਮੈਂਬਰ ਬਚ ਗਏ। ਇਹਨਾਂ ਨੇ ਮਿਲ ਕੇ ਪੂਰੇ ਸੰਵਿਧਾਨ ਨੂੰ ਅੱਗੇ ਵਧਾਇਆ। ਫਾਈਨਲੀ ਜਦ ਸੰਵਿਧਾਨ ਬਣ ਕੇ ਤਿਆਰ ਹੋਇਆ, ਉਸ ਸਮੇਂ ਕਈ ਲੋਕਾਂ ਦਾ ਦੇਹਾਂਤ ਹੋ ਗਿਆ ਤੇ ਜਦੋਂ ਸੰਵਿਧਾਨ ਬਣ ਕੇ ਤਿਆਰ ਹੋਇਆ ਦੋ ਸੌ ਚੁਰਾਸੀ ਲੋਕ ਇਸ ਦੇ ਮੈਂਬਰ ਸਨ, ਜਿਸ ਦੇ ਵਿੱਚੋਂ ਪੰਦਰਾਂ ਮਹਿਲਾਵਾਂ ਸੀ। ਹੁਣ ਦੋ ਸੌ ਚੁਰਾਸੀ ਲੋਕਾਂ ਦੇ ਦਸਤਖਤ ਆ ਸੰਵਿਧਾਨ ਦੇ ਵਿੱਚ, ਠੀਕ ਹੈ। ਸੰਵਿਧਾਨ ਤੇ ਦੋ ਸੌ ਚੁਰਾਸੀ ਲੋਕਾਂ ਦੇ ਦਸਤਖਤ ਕੀਤੇ ਗਏ। ਸੰਵਿਧਾਨ ਤੇ ਕਮੇਟੀਆਂ ਬਣਾਈਆਂ ਗਈਆਂ ਅਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਅਲੱਗ-ਅਲੱਗ ਲੋਕਾਂ ਨੂੰ ਦਿੱਤੀਆਂ ਗਈਆਂ। ਇਸ ਤਰ੍ਹਾਂ ਤੇਰਾਂ ਕਮੇਟੀਆਂ ਬਣੀਆਂ ਜੋ ਸਹਿਮਤੀ ਨਾਲ ਆਪਣਾ ਡਿਸੀਜਨ ਲੈਂਦੀਆਂ। ਇਹਨਾਂ ਕਮੇਟੀਆਂ ਦੇ ਵਿੱਚੋਂ ਸਭ ਤੋਂ ਮਹੱਤਵਪੂਰਨ ਕਮੇਟੀ ਸੀ ਡਰਾਫਟ ਕਮੇਟੀ, ਜਿਹੜੀ ਕਿ ਡਾਕਟਰ ਭੀਮ ਰਾਓ ਅੰਬੇਡਕਰ ਜਿਸ ਦੇ ਚੇਅਰਮੈਨ ਸੀ। ਸਭ ਤੋਂ ਇੰਪੋਰਟੈਂਟ ਸੀ ਇਹ ਡਾਕਟਰ ਭੀਮ ਰਾਓ ਅੰਬੇਡਕਰ। ਇਹਨਾਂ ਨੇ ਸਾਰੀਆਂ ਕਮੇਟੀਆਂ ਦੇ ਵਿੱਚ ਕਿੱਥੇ ਕੀ ਗਲਤ ਆ, ਕਿੱਥੇ ਕੀ ਸਹੀ ਆ, ਇਹ ਸੁਧਾਰ ਕਰਵਾਈ, ਠੀਕ ਹੈ। ਸੰਵਿਧਾਨ ਦੇ ਜਨਕ ਮੰਨਿਆ ਜਾਂਦਾ ਡਾਕਟਰ ਭੀਮ ਰਾਓ ਅੰਬੇਡਕਰ ਨੂੰ। ਇਸ ਦੇ ਦੋ ਦਿਨਾਂ ਦੇ ਅਸਥਾਈ ਚੇਅਰਮੈਨ ਸਚਿਦਾਨੰਦ ਸਿਨਹਾ ਸੀ, ਜਿਹੜੇ ਕਿ ਪਹਿਲੀ ਬੈਠਕ ਦੇ ਚੇਅਰਮੈਨ ਸੀ ਅਸਥਾਈ। ਸਥਾਈ ਰੂਪ ਦੇ ਵਿੱਚ ਸੰਵਿਧਾਨ ਸਭਾ ਦੇ ਚੇਅਰਮੈਨ ਬਣਾ ਦਿੱਤੇ ਗਏ ਡਾਕਟਰ ਰਜਿੰਦਰ ਪ੍ਰਸਾਦ।
ਸੰਵਿਧਾਨ ਸਭਾ ਦੇ ਸਲਾਹਕਾਰ ਬਣਾਏ ਗਏ ਵੀ ਐਨ ਰਾਓ। ਇਹਨਾਂ ਨੇ ਵਿਦੇਸ਼ੀ ਸੰਵਿਧਾਨ ਦਾ ਅਧਿਐਨ ਕੀਤਾ ਅਤੇ ਜਿੱਥੋਂ ਭਾਰਤ ਲਈ ਚੰਗਾ ਲੱਗਿਆ ਉਹ ਲਿਆਂਦਾ। ਠੀਕ ਹੈ, ਸੰਵਿਧਾਨ ਨੂੰ ਬਣਨ ਲਈ ਲਗਭਗ ਤਿੰਨ ਸਾਲ ਲੱਗੇ, ਯਾਨੀ ਕਿ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਲੱਗੇ। ਉੱਨੀ ਸੌ ਛਿਆਲੀ ਤੋਂ ਸ਼ੁਰੂ ਹੋਇਆ ਸੀ, ਉੱਨੀ ਸੌ ਉਣੰਜਾ ਦੇ ਵਿੱਚ ਤਿਆਰ ਹੋਇਆ, ਲਗਭਗ ਤਿੰਨ ਸਾਲ ਲੱਗੇ। ਠੀਕ ਹੈ, ਜਦੋਂ ਸੰਵਿਧਾਨ ਬਣ ਕੇ ਤਿਆਰ ਹੋਇਆ, ਇਸ ਦੇ ਬਾਈ ਭਾਗ ਸੀ, ਅਨੁਛੇਦ ਤਿੰਨ ਸੌ ਪਚਾਨਵੇਂ ਸੀ, ਅਨੁਸੂਚੀਆਂ ਅੱਠ ਸੀ ਤੇ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਬਣ ਕੇ ਤਿਆਰ ਹੋ ਗਿਆ ਸੀ। ਹੁਣ ਲਾਗੂ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਹੀ ਕਿਉਂ ਕੀਤਾ ਗਿਆ? ਆਪਾਂ ਜਾਣਦੇ ਹਾਂ ਕਿ ਦੋ ਮਹੀਨੇ ਬਾਅਦ ਹੀ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਤਾਂ ਛੱਬੀ ਜਨਵਰੀ ਉੱਨੀ ਸੌ ਉਣੰਜਾ ਨੂੰ ਤਾਂ ਸੰਵਿਧਾਨ ਬਣ ਕੇ ਤਿਆਰ ਹੋਇਆ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਣਾ ਸੀ, ਦੋ ਮਹੀਨੇ ਹੀ ਸੀ ਵਿਚਕਾਰ। ਠੀਕ ਹੈ, ਹੁਣ ਇਸ ਦੀ ਕਹਾਣੀ ਕੀ ਆ ਕਿ ਦੋ ਮਹੀਨੇ ਕਿਉਂ ਵੇਟ ਕੀਤੀ ਗਈ ਲਾਗੂ ਕਰਨ ਦੀ? ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਮੀਟਿੰਗ ਹੁੰਦੀ ਹੈ ਇੰਡੀਅਨ ਨੈਸ਼ਨਲ ਕਾਂਗਰਸ ਦੀ। ਇਸ ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਸੀ ਪੰਡਿਤ ਜਵਾਹਰ ਲਾਲ ਨਹਿਰੂ। ਠੀਕ ਹੈ, ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਕਿ ਹੁਣ ਸਾਨੂੰ ਅੰਗਰੇਜ਼ਾਂ ਤੋਂ ਝੁਕਣ ਦੀ ਜ਼ਰੂਰਤ ਨਹੀਂ। ਇਹਨਾਂ ਨੇ ਕਿਹਾ ਸਾਨੂੰ ਟੋਟਲੀ ਇੰਡੀਪੈਂਡੈਂਸ ਦੀ ਲੋੜ ਆ, ਜਾਂ ਇਹਨਾਂ ਨੇ ਕਿਹਾ ਕਿ ਸਾਨੂੰ ਸੁਤੰਤਰਤਾ ਦੀ ਨੀਡ ਆ। ਇਹਨਾਂ ਨੇ ਰਾਣੀ ਨਦੀ ਦੇ ਤੱਟ ਤੇ ਪੂਰਨ ਸਵਰਾਜ ਦੀ ਮੰਗ ਕੀਤੀ ਸੀ ਤੇ ਇਹਨਾਂ ਨੇ ਕਿਹਾ ਸੀ ਕਿ ਉੱਨੀ ਸੌ ਤੀਹ ਦੇ ਵਿੱਚ ਅਸੀਂ ਜਨਵਰੀ ਦੇ ਲਾਸਟ ਸੰਡੇ ਨੂੰ ਆਪਣਾ ਤਿਰੰਗਾ ਲਹਿਰਾਵਾਂਗੇ ਤੇ ਅੰਗਰੇਜ਼ ਆਜ਼ਾਦੀ ਨਾ ਦੇਣ ਜਾਂ ਨਾ ਦੇਣ, ਪਰ ਅਸੀਂ ਆਪਣਾ ਤਿਰੰਗਾ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਲਹਿਰਾ ਦੇਣਾ। ਠੀਕ ਹੈ, ਆਖਰੀ ਸੰਡੇ ਛੱਬੀ ਜਨਵਰੀ ਦਾ ਸੀ, ਤਾਂ ਇਹਨਾਂ ਨੂੰ ਆਪਾਂ ਮਿਨੀ ਮਿਨੀ ਇੰਡੀਪੈਂਡੈਂਸ ਵੀ ਬੋਲ ਦਿੰਨੇ ਆ। ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਹਰ ਭਾਰਤੀ ਛੱਬੀ ਜਨਵਰੀ ਨੂੰ ਸੁਤੰਤਰਤਾ ਦਿਵਸ ਮਨਾਏਗਾ। ਛੱਬੀ ਜਨਵਰੀ ਉੱਨੀ ਸੌ ਤੀਹ ਤੋਂ ਲੈ ਕੇ ਹਰ ਸਾਲ ਆਪਾਂ ਸੁਤੰਤਰਤਾ ਦਿਵਸ ਮਨਾਉਂਦੇ ਰਹੇ। ਫਿਰ ਜਦ ਸੰਵਿਧਾਨ ਬਣ ਗਿਆ ਤਾਂ ਇਸ ਦਾ ਮਤਲਬ ਸੀ ਸੰਵਿਧਾਨ ਦੇ ਅਸੀਂ ਸੰਵਿਧਾਨ ਦੇ ਅਧੀਨ ਹੋ ਗਏ ਹਾਂ। ਠੀਕ ਹੈ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਦੋਂ ਸੰਵਿਧਾਨ ਬਣ ਗਿਆ ਸੀ ਤਾਂ ਇਸ ਦਾ ਮਤਲਬ ਸੀ ਕਿ ਅਸੀਂ ਸੰਵਿਧਾਨ ਦੇ ਅਧੀਨ ਆ। ਹੁਣ ਜਿਹੜਾ ਤਿਉਹਾਰ ਆਉਂਦਾ ਪਿਛਲੇ ਵੀਹ ਸਾਲਾਂ ਤੋਂ ਮਨਾਇਆ ਜਾ ਰਿਹਾ ਸੀ, ਅਸੀਂ ਦੋ ਮਹੀਨੇ ਤਾਂ ਵੇਟ ਕਰ ਹੀ ਸਕਦੇ ਸੀ ਉਹਦੇ ਲਈ। ਤਾਂ ਛੱਬੀ ਜਨਵਰੀ ਨੂੰ ਜੇਕਰ ਦੇਖੋ ਆਪਾਂ ਛੱਬੀ ਜਨਵਰੀ ਨਾ ਡਿਸਾਈਡ ਕਰਦੇ ਤਾਂ ਆਪਾਂ ਉਸ ਛੱਬੀ ਨਵੰਬਰ ਹੀ ਨੂੰ ਹੀ ਮਨਾਉਂਦੇ, ਛੱਬੀ ਨਵੰਬਰ ਨੂੰ ਹੀ ਆਪਣਾ ਸੰਵਿਧਾਨ ਦਿਵਸ ਮਨਾਉਂਦੇ, ਛੱਬੀ ਜਨ ਨਵੰਬਰ ਨੂੰ ਹੀ ਅਸੀਂ ਆਪਣਾ ਰਿਪਬਲਿਕ ਡੇ ਮਨਾਉਂਦੇ, ਤਾਂ ਇਸ ਛੱਬੀ ਜਨਵਰੀ ਜਿਹੜਾ ਉੱਨੀ ਸੌ ਤੀਹ ਨੂੰ ਮਨਾਇਆ ਗਿਆ ਸੀ ਇਸ ਦਾ ਤਾਂ ਕੋਈ ਫਰਕ ਹੀ ਨਹੀਂ ਰਹਿ ਜਾਣਾ ਸੀ।
ਤਾਂ ਇਸ ਕਰਕੇ ਕੀ ਹੋਇਆ ਸੀ ਕਿ ਜਿਹੜਾ ਛੱਬੀ ਜਨਵਰੀ ਸੀ ਇਸੇ ਤਰ੍ਹਾਂ ਹੀ ਬਣਿਆ ਰਹੇ, ਇਸ ਨੂੰ ਆਪਾਂ ਜਾਣੀ ਕਿ ਫਿਰ ਸਭ ਨੇ ਭੁੱਲ ਜਾਣਾ ਸੀ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ, ਠੀਕ ਹੈ। ਇਸ ਕਰਕੇ ਛੱਬੀ ਜਨਵਰੀ ਇਸੇ ਤਰ੍ਹਾਂ ਬਰਕਰਾਰ ਰਹੇ, ਇਸ ਕਰਕੇ ਛੱਬੀ ਜਨਵਰੀ ਨੂੰ ਰਿਪਬਲਿਕ ਡੇ ਮਨਾਇਆ ਗਿਆ, ਸੰਵਿਧਾਨ ਲਾਗੂ ਕੀਤਾ ਗਿਆ। ਇਸ ਦਿਨ ਰਾਜਪਥ ਤੇ ਪਰੇਡ ਹੁੰਦੀ ਆ, ਜ਼ਿਆਦਾਤਰ ਹਥਿਆਰਾਂ ਨੂੰ ਪ੍ਰਦਰਸ਼ਨ ਕੀਤਾ ਜਾਂਦਾ ਵਾ। ਤੇ ਇਸ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਕੀ ਹੋਇਆ ਸੀ? ਦਸ ਵੱਜ ਕੇ ਅਠਾਰਾਂ ਮਿੰਟ ਤੇ ਭਾਰਤ ਗਣਤੰਤਰ ਬਣ ਗਿਆ ਸੀ। ਇਸ ਦਿਨ ਦਸ ਵੱਜ ਕੇ ਚੌਵੀ ਮਿੰਟ ਤੇ ਡਾਕਟਰ ਰਜਿੰਦਰ ਪ੍ਰਸਾਦ ਭਾਰਤ ਦੇ ਪਹਿਲੇ ਰਾਸ਼ਟਰਪਤੀ ਵਜੋਂ ਉਹਨਾਂ ਨੇ ਸਹੁੰ ਚੁੱਕੀ ਸੀ। ਤਾਂ ਇਸ ਤਰ੍ਹਾਂ ਸਾਡਾ ਭਾਰਤੀ ਸੰਵਿਧਾਨ ਆ ਜਿਹੜਾ ਪੂਰੀ ਤਰ੍ਹਾਂ ਲਾਗੂ ਹੋ ਗਿਆ ਸੀ ਤੇ ਛੱਬੀ ਜਨਵਰੀ ਨੂੰ ਹੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਰਿਪਬਲਿਕ ਡੇ ਮਨਾਇਆ ਜਾਣ ਲੱਗਾ। ਧੰਨਵਾਦ ਜੀ, ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।